ਵਾਹਿਗੁਰੂ ਵਾਹਿਗੁਰੂ। ਗੁਰਮੁਖ ਸਾਚੇ ਕਾ ਭਉ ਪਾਵੈ, ਗੁਰਮੁਖ ਸਾਚੇ ਕਾ ਭਉ ਪਾਵੈ। ਗੁਰਮੁਖ ਬਾਣੀ ਅਘੜ ਕਢਾਵੈ, ਗੁਰਮੁਖ ਬਾਣੀ ਅਘੜ ਕਢਾਵੈ। ਗੁਰਮੁਖ ਨਿਰਮਲ ਹਰ ਗੁਣ ਗਾਵੈ, ਗੁਰਮੁਖ ਪਵਿੱਤਰ ਪਰਮ ਪਦ ਪਾਵੈ। ਗੁਰਮੁਖ ਰੋਮ ਰੋਮ ਹਰ ਧਿਆਵੈ। ਨਾਨਕ ਗੁਰਮੁਖ ਸਾਚ ਸਮਾਵੈ। ਨਾਨਕ ਗੁਰਮੁਖ ਸਾਚ ਸਮਾਵੈ। ਵਾਹਿਗੁਰੂ। ਸ਼ਲੋਕ ਮਹਲਾ ਪੰਜਵਾਂ। ਭੀੜੋਂ ਮੋਹ ਕੁਲਾਈ ਕੀਤੀਆਂ, ਸਭ ਰਖੇ ਕੁਟੰਬੈ ਨਾਲ। ਕਾਰਜ ਆਪ ਸਵਾਰਿਅਣ, ਸੋ ਪ੍ਰਭ ਸਦਾ ਸੰਭਾਲ। ਧੰਨ ਧੰਨ ਸਤਿਗੁਰੂ ਪੰਜਵੇਂ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ, ਜਿਨ੍ਹਾਂ ਦੀ ਕਿ ਇਹ ਅੰਮ੍ਰਿਤਮਈ ਬਾਣੀ Ramkali ki var। ਆਓ ਅੱਜ ਇਸ ਦੀ ਤੀਸਰੀ ਪੌੜੀ ਦੇ ਪਹਿਲੇ ਦੋ ਸ਼ਲੋਕ ਹਨ, ਉਹਨਾਂ ਦੇ ਵਿਚਾਰ ਕਰੀਏ, ਜੋ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨੌ ਸੌ ਸਤਵੰਜਾ ਅੰਗ ਉੱਤੇ ਸੁਸ਼ੋਭਿਤ ਹਨ। ਸ਼ਲੋਕ ਮਹਲਾ ਪੰਜਵਾਂ।
ਭੀੜੋਂ ਮੋਕਲਾਈ ਕੀਤੀਆਂ ਸਭ ਰੱਖੇ ਕੁਟੰਬੈ ਨਾਲ, ਕਾਰਜ ਆਪ ਸਵਾਰੀਅਨ ਸੋ ਪ੍ਰਭ ਸਦਾ ਸੰਭਾਲ। ਹੇ ਮੇਰੇ ਮਨ, ਉਸ ਪ੍ਰਭੂ ਨੂੰ ਸਦਾ ਸੰਭਾਲ, ਉਸ ਪ੍ਰਭੂ ਨੂੰ ਸਦਾ ਯਾਦ ਕਰ, ਉਸ ਪ੍ਰਭੂ ਦੇ ਸਦਾ ਗੁਣ ਗਾ, ਉਸ ਪ੍ਰਭੂ ਦੀਆਂ ਸਦਾ ਸਿਫਤ ਸਲਾਹ ਕਰ, ਜਿਸ ਨੇ ਤੇਰੇ ਸਾਰੇ ਕਾਜ ਆਪ ਹੀ ਸਵਾਰ ਦਿੱਤੇ ਹਨ। ਕਾਰਜ ਆਪ ਸਵਾਰੀਆਂ, ਜਿਸ ਨੇ ਤੇਰੇ ਸਾਰੇ ਕਾਰਜ ਸਵਾਰ ਦਿੱਤੇ ਹਨ। ਭੀੜੋਂ ਮੋਕਲਾਈ ਕੀਤੀਆਂ ਸਭ ਰੱਖੇ ਕੁਟੰਬੈ ਨਾਲ। ਭੀੜੋਂ, ਭੀੜ ਵੇਲੇ, ਮੁਸੀਬਤ ਵੇਲੇ, ਦੁੱਖ ਵੇਲੇ ਮੋਕਲਾਈ ਕੀਤੀਆਂ। ਮੋਕਲਾਈ, ਮੋਕਲਾ ਕਰਨਾ, ਖੁੱਲਾ ਕਰਨਾ, ਅਰਥਾਤ ਖਲਾਸੀ ਕਰ ਦੇਣੀ। ਉਸ ਵਾਹਿਗੁਰੂ ਨੂੰ ਸਦਾ ਸੰਭਾਲ, ਉਸ ਨੂੰ ਸਦਾ ਚੇਤੇ ਰੱਖ, ਜਿਸ ਨੇ ਮੁਸੀਬਤ ਵੇਲੇ ਵੀ ਤੇਰੇ ਦੁੱਖਾਂ ਤੋਂ ਖਲਾਸੀ ਕਰ ਦਿੱਤੀ। ਸਭ ਰੱਖੇ ਕੁਟੰਬੈ ਨਾਲ, ਅਤੇ ਸਾਰੇ ਪਰਿਵਾਰ ਦੇ ਸਮੇਤ ਤੇਰੀ ਰੱਖਿਆ ਕੀਤੀ। ਉਸ ਪ੍ਰਭੂ ਨੂੰ ਸੰਭਾਲ, ਉਸ ਪ੍ਰਭੂ ਨੂੰ ਸੰਭਾਲ, ਉਸ ਨੂੰ ਚੇਤੇ ਰੱਖ, ਉਸ ਦੇ ਗੁਣ ਗਾ, ਉਸ ਦੀਆਂ ਸਿਫਤ ਸਲਾਹਾਂ ਕਰ, ਜਿਸ ਦੀ ਕਿਰਪਾ ਦੇ ਨਾਲ ਤੇਰੇ ਸਾਰੇ ਕਾਰਜ ਸਵਾਰ ਹੋ ਰਹੇ ਹਨ। ਜਿਹੜਾ ਤੈਨੂੰ ਮੁਸੀਬਤ ਵੇਲੇ ਤੇਰੇ ਕੋਲ ਮੁਸੀਬਤ ਤੋਂ ਖਲਾਸੀ ਕਰਾਂਦਾ ਹੈ, ਦੁੱਖਾਂ ਤੋਂ ਖਲਾਸੀ ਕਰਾਂਦਾ ਹੈ ਅਤੇ ਸਣੇ ਪਰਿਵਾਰ ਤੇਰੀ ਰੱਖਿਆ ਕਰਦਾ ਹੈ। ਪ੍ਰਭ ਮਾਤ ਪਿਤਾ ਕੰਠ ਲਾਏ ਦਾ, ਲੋਹੜੇ ਬਾਲਕ ਪਾਲ। ਲੋਹੜੇ ਛੋਟਾ ਜਿਹਾ ਬੱਚਾ, ਅਣਜਾਣ ਬੱਚਾ, ਉਹ ਪ੍ਰਭੂ ਮਾਤ ਪਿਤਾ ਵਾਂਗਰ ਕੰਠ ਲਾਏ ਦਾ, ਮਾਤ ਪਿਤਾ ਵਾਂਗਰ ਮਾਤਾ ਪਿਤਾ ਬਣ ਕੇ ਜਿਸ ਤਰ੍ਹਾਂ ਇੱਕ ਛੋਟੇ ਬੱਚੇ ਨੂੰ ਪਾਲੀਦਾ, ਇਸ ਤਰ੍ਹਾਂ ਪਾਲਦਾ ਹੈ। ਜਿਸ ਤਰ੍ਹਾਂ ਅਣਜਾਣ ਬੱਚੇ ਨੂੰ ਪਾਲੀਦਾ ਹੈ, ਛੋਟੇ ਬੱਚੇ ਨੂੰ ਪਾਲੀਦਾ ਹੈ, ਉਸ ਤਰ੍ਹਾਂ ਪਾਲਦਾ ਹੈ ਅਤੇ ਆਪਣੇ ਕੰਠ ਦੇ ਨਾਲ ਲਾ ਕੇ ਰੱਖਦਾ ਹੈ। ਦਿਆਲ ਹੋਏ ਸਭ ਜੀ ਜੰਤਰ, ਹਰ ਨਾਨਕ ਨਦਰ ਨਿਹਾਲ। ਜਦੋਂ ਪਰਮਾਤਮਾ ਹਰੀ ਵਾਹਿਗੁਰੂ ਆਪਣੀ ਨਜ਼ਰ ਨਾਲ ਦੇਖਦਾ, ਆਪਣੀ ਮਿਹਰ ਦੀ ਨਜ਼ਰ ਦੇ ਨਾਲ ਦੇਖਦਾ ਹੈ, ਆਪਣੀ ਬਖਸ਼ਿਸ਼ ਦੀ ਨਜ਼ਰ ਨਾਲ ਦੇਖਦਾ ਹੈ, ਤਾਂ ਫਿਰ ਸਾਰੇ ਹੀ ਜੀ ਜੰਤਰ ਅਰਥਾਤ ਸਾਰੇ ਹੀ ਜੀਵ ਜੋ ਹਨ ਉਹ ਦਿਆਲ ਹੋ ਜਾਂਦੇ ਹਨ। ਜਦੋਂ ਉਹ ਵਾਹਿਗੁਰੂ ਆਪਣੀ ਮਿਹਰ ਦੀ ਨਜ਼ਰ ਨਾਲ ਦੇਖਦਾ ਹੈ, ਫਿਰ ਸਾਰੇ ਹੀ ਜੀਵ ਜੰਤ ਜੋ ਹਨ, ਭਾਵੇਂ ਉਹ ਕਿਸ ਤਰ੍ਹਾਂ ਦੇ ਹਨ, ਵੈਰੀ ਹਨ, ਦੁਸ਼ਮਣ ਹਨ, ਉਹ ਸਭ ਦਿਆਲ ਹੋ ਜਾਂਦੇ ਹਨ ਜਦੋਂ ਵਾਹਿਗੁਰੂ ਆਪਣੀ ਮਿਹਰ ਦੀ ਨਜ਼ਰ ਨਾਲ ਦੇਖਦਾ ਹੈ। ਇਸੇ ਕਰਕੇ ਸਤਿਗੁਰੂ ਜੀ ਉਪਦੇਸ਼ ਕਰਦੇ ਹਨ, ਇਹ ਵੈਰੀ ਮਿੱਤਰ ਸਭ ਕੀਤਿਆਂ ਨਾ ਮੰਗੇ ਮੰਦਾ, ਜਾਂ ਤੂੰ ਮੇਰੇ ਵੱਲ ਹੈ ਤਾਂ ਕਿਆ ਮੋਹ ਛੰਦਾ। ਜਦੋਂ ਤੂੰ ਮੇਰੇ ਵੱਲ ਹੈ, ਜਦੋਂ ਤੂੰ ਮੇਰੇ ਉੱਤੇ ਕਿਰਪਾ ਦ੍ਰਿਸ਼ਟੀ ਕਰਦਾ ਹੈ, ਮਿਹਰ ਦੀ ਨਜ਼ਰ ਨਾਲ ਵੇਖਦਾ ਹੈ, ਤਾਂ ਫਿਰ ਮੈਨੂੰ ਕਿਸ ਦੀ ਮੁਹਤਾਜੀ? ਫਿਰ ਇਹ ਸਾਰੇ ਜੋ ਵੈਰੀ ਰੂਪ ਹਨ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹ ਸਾਰੇ ਵਸ ਵਿੱਚ ਆ ਜਾਂਦੇ ਹਨ। ਇਹ ਵੈਰੀ ਮਿੱਤਰ ਸਭ ਕੀਤਿਆਂ ਨਾ ਮੰਗੈ ਮੰਦਾ। ਅਤੇ ਵੈਰੀ ਦੁਸ਼ਮਣ ਜੋ ਹਨ ਉਹ ਵੀ ਭਲਾ ਹੀ ਮੰਗਦੇ ਹਨ, ਉਹ ਫਿਰ ਮੰਦਾ ਨਹੀਂ ਲੋਚਦੇ। ਜਦੋਂ ਉਸ ਵਾਹਿਗੁਰੂ ਦੀ ਕਿਰਪਾ ਦ੍ਰਿਸ਼ਟੀ ਹੁੰਦੀ ਹੈ, ਜਦੋਂ ਵਾਹਿਗੁਰੂ ਆਪਣੀ ਕਿਰਪਾ ਦ੍ਰਿਸ਼ਟੀ ਦੇ ਨਾਲ ਦੇਖਦਾ ਹੈ। ਮਹਲਾ ਪੰਜਵਾਂ। ਵਿਣ ਤੁਧ ਹੋਰ ਜੇ ਮੰਗਣਾ, ਸਿਰ ਦੁੱਖਾਂ ਕੈ ਦੁੱਖ।
ਹੇ ਵਾਹਿਗੁਰੂ, ਤੇਰੇ ਕੋਲੋਂ ਨਾਮ ਤੋਂ ਬਿਨਾਂ ਹੋਰ ਕੁਛ ਮੰਗਣਾ ਉਹ ਸਾਰੇ ਦੁੱਖ ਹੀ ਸਹੇੜਨ ਵਾਲੀ ਗੱਲ ਹੈ। ਵਿਣ ਤੁਧ ਹੋਰ, ਤੇਰੇ ਨਾਮ ਤੋਂ ਬਿਨਾਂ ਹੋਰ ਕੁਛ ਮੰਗਣਾ, ਵਿਣ ਤੁਧ ਹੋਰ ਜੇ ਮੰਗਣਾ, ਸਿਰ ਦੁੱਖਾਂ ਕੈ ਦੁੱਖ। ਕਿਉਂ ਦੁੱਖਾਂ ਕੇ ਦੁੱਖ ਹਨ? ਕਿਉਂਕਿ ਇੱਕ ਮੰਗ ਹੋ ਮੰਗਦੇ ਹਾਂ ਤੇ ਫਿਰ ਹੋਰ ਦੂਸਰੀ ਮੰਗ ਖੜੀ ਹੋ ਜਾਂਦੀ ਹੈ। ਨਾਮ ਤੋਂ ਬਿਨਾਂ ਹੋਰ ਜੋ ਦੁਨਿਆਵੀ ਚੀਜ਼ਾਂ ਜਦੋਂ ਅਸੀਂ ਮੰਗਦੇ ਹਾਂ ਉਸ ਵਾਹਿਗੁਰੂ ਕੋਲੋਂ, ਉਹ ਪੂਰੀਆਂ ਕਰਦਾ ਹੈ, ਕਿਉਂਕਿ ਉਸ ਦੀ ਜੋ ਵੀ ਭਗਤੀ ਕਰਦੇ ਹਨ ਉਹਨਾਂ ਦੀਆਂ ਗੱਲਾਂ ਉਹ ਪੂਰੀਆਂ ਕਰਦਾ ਹੈ, ਉਸ ਦੀਆਂ ਮੁਰਾਦਾਂ ਪੂਰੀਆਂ ਕਰਦਾ ਹੈ। ਜੋ ਜਨ ਤੇਰੀ ਭਗਤ ਕਰੰਤੇ, ਤਿਨ ਕੇ ਕਾਜ ਸਵਾਰਤਾ, ਗੋਪਾਲ ਤੇਰਾ ਆਰਤਾ। ਹੇ ਗੋਪਾਲ, ਹੇ ਸਾਰੀ ਸ੍ਰਿਸ਼ਟੀ ਨੂੰ ਪਾਲਣ ਵਾਲੇ, ਮੈਂ ਤੇਰਾ ਮੰਗਤਾ ਹਾਂ, ਆਰਤਾ ਮੰਗਤਾ। ਗੋਪਾਲ ਤੇਰਾ ਆਰਤਾ, ਜੋ ਜਨ ਤੁਮਰੀ ਭਗਤ ਕਰੰਤੇ, ਤਿਨ ਕੇ ਕਾਜ ਸਵਾਰਤਾ। ਜੋ ਵੀ ਜਨ ਤੇਰੀ ਭਗਤੀ ਕਰਦੇ ਹਨ ਉਹਨਾਂ ਦੇ ਤੂੰ ਸਾਰੇ ਹੀ ਕੰਮ ਸਵਾਰ ਦਿੰਦਾ ਹੈ, ਜੋ ਕੁਛ ਵੀ ਉਹ ਮੰਗਦੇ ਹਨ ਉਹ ਦਿੰਦਾ ਹੈ। ਪਰ ਸਭ ਤੋਂ ਉੱਚ ਮੰਗਣਾ ਕੀ ਹੈ? ਉਸ ਪਰਮਾਤਮਾ ਦਾ ਨਾਮ। ਕਿਉਂਕਿ ਬਾਕੀ ਇਸ ਦੁਨਿਆਵੀ ਚੀਜ਼ਾਂ ਜੋ ਕੁਛ ਵੀ ਮੰਗਦੇ ਹਨ ਉਹ ਸਾਰੀਆਂ ਦੁੱਖਾਂ ਦਾ ਹੀ ਘਰ ਬਣਦੀਆਂ ਹਨ। ਇੱਕ ਮੰਗ ਮੰਨੀ, ਉਹ ਪੂਰੀ ਹੋਈ, ਫਿਰ ਅੰਦਰ ਮਨ ਦੇ ਵਿੱਚ ਹੋਰ ਦੂਜੀ ਮੰਗ ਖੜੀ ਹੋ ਜਾਂਦੀ ਹੈ। ਇਸੇ ਕਰਕੇ ਸਤਿਗੁਰੂ ਜੀ ਕਹਿੰਦੇ ਹਨ, ਵਿਣ ਤੁਧ ਹੋਰ ਜੇ ਮੰਗਣਾ, ਸਿਰ ਦੁੱਖਾਂ ਕੈ ਦੁੱਖ। ਦੇ ਨਾਮ ਸੰਤੋਖੀਆ, ਦੇ ਨਾਮ ਦੇ ਨਾਮ ਸੰਤੋਖੀਆ, ਉਤਰੈ ਮਨ ਕੀ ਭੁੱਖ। ਹੇ ਵਾਹਿਗੁਰੂ, ਤੂੰ ਮੈਨੂੰ ਆਪਣੇ ਨਾਮ ਦੀ ਬਖਸ਼ਿਸ਼ ਕਰ, ਜਿਸ ਨਾਮ ਦੀ ਬਖਸ਼ਿਸ਼ ਰਾਹੀਂ ਮੇਰੇ ਅੰਦਰ ਸੰਤੋਖ ਆ ਜਾਵੇ।
ਮੈਂ ਹੋਰ ਕੁਛ ਮੰਗਾਂ ਹੀ ਨਾ, ਸਿਰਫ ਤੇਰਾ ਨਾਮ ਹੀ ਮੰਗਾਂ ਅਤੇ ਇਸ ਨਾਮ ਦੇ ਰਾਹੀਂ ਮੇਰੇ ਅੰਦਰ ਸੰਤੋਖ ਆ ਜਾਵੇ। ਦੇ ਨਾਮ ਸੰਤੋਖੀਆ ਉਤਰੈ ਮਨ ਕੀ ਭੁੱਖ, ਤੇ ਮੇਰੇ ਮਨ ਦੀ ਜੋ ਤ੍ਰਿਸ਼ਨਾ ਹੈ ਉਹ ਖਤਮ ਹੋ ਜਾਵੇ, ਕਿਉਂਕਿ ਮਨ ਦੀਆਂ ਤ੍ਰਿਸ਼ਨਾ ਹੀ ਖਤਮ ਨਹੀਂ ਹੁੰਦੀਆਂ। ਸਹਿਸ ਖਟੇ ਲੱਖ ਕੋਠ ਧਾਵੈ, ਤ੍ਰਿਪਤ ਨ ਆਵੈ, ਮਾਇਆ ਪਾਛੈ ਪਾਵੈ। ਹਜ਼ਾਰ ਕਮਾ ਲੇ ਫਿਰ ਲੱਖਾਂ ਲਈ ਦੌੜਦਾ ਹੈ, ਇਹ ਤ੍ਰਿਸ਼ਨਾ ਹੀ ਖਤਮ ਨਹੀਂ ਹੁੰਦੀ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਹਨ, ਮੈਨੂੰ ਆਪਣੇ ਨਾਮ ਦੀ ਬਖਸ਼ਿਸ਼ ਕਰੋ, ਦੇ ਨਾਮ ਜਿਹਦੇ ਨਾਲ ਮੈਨੂੰ ਸੰਤੋਖ ਆ ਜਾਵੇ। ਸੰਤੋਖੀਆ ਉਤਰੈ ਮਨ ਕੀ ਭੁੱਖ, ਅਤੇ ਮੇਰੇ ਮਨ ਦੀ ਜੋ ਤ੍ਰਿਸ਼ਨਾ ਹੈ ਉਹ ਸਾਰੀ ਉਤਰ ਜਾਵੇ। ਗੁਰ ਵਣ ਤਿਨ ਹਰਿਆ ਕੀਤਿਆ, ਨਾਨਕ ਕਿਆ ਮਨੁੱਖ। ਗੁਰੂ ਨੇ ਵਣ ਜੰਗਲ, ਤਿੰਨ ਜੰਗਲ ਦੇ ਤੀਲੇ ਘਾਹ ਹਰਿਆ ਕੀਤਿਆ। ਗੁਰੂ ਤਾਂ ਇਸ ਤਰ੍ਹਾਂ ਦੀ ਬਖਸ਼ਿਸ਼ ਕਰਦਾ ਹੈ ਕਿ ਉਹ ਜੰਗਲ ਅਤੇ ਜੰਗਲ ਦੇ ਜੋ ਘਾਹ ਬੂਟੇ ਹਨ ਉਹਨਾਂ ਨੂੰ ਵੀ ਹਰਿਆ ਕਰ ਦਿੰਦਾ ਹੈ। ਉਹ ਜੋ ਜੜ ਰੂਪ ਹਨ ਜਿਨ੍ਹਾਂ ਦੇ ਵਿੱਚ ਚੇਤਨਤਾ ਨਹੀਂ ਹੈ ਉਹਨਾਂ ਨੂੰ ਵੀ ਹਰਿਆ ਕਰ ਦਿੰਦਾ ਹੈ। ਗੁਰ ਵਣ ਤਿਨ ਹਰਿਆ ਕੀਤਿਆ, ਨਾਨਕ ਕਿਆ ਮਨੁੱਖ। ਇਹ ਨਾਨਕ, ਗੁਰੂ ਦੇ ਵਾਸਤੇ ਮਨੁੱਖ ਨੂੰ ਹਰਾ ਕਰਨ ਦੇ ਵਿੱਚ ਕਿਹੜੀ ਗੱਲ ਹੈ? ਉਹ ਤਾਂ ਮਨੁੱਖ ਨੂੰ ਤਾਂ ਉਸ ਦੀ ਕਿਰਪਾ ਹੋਵੇ, ਉਹ ਇਹ ਮਨੁੱਖ ਵੀ ਅੰਦਰੋਂ ਤਨੋਂ ਮਨੋਂ ਹਰਿਆ ਹੋ ਜਾਂਦਾ ਹੈ। ਜੇ ਉਹ ਜੰਗਲ ਵਣ ਨੂੰ ਅਤੇ ਜੰਗਲ ਦੇ ਤੀਲੇ ਨੂੰ ਹਰੇ ਭਰੇ ਕਰ ਸਕਦਾ ਤਾਂ ਮਨੁੱਖ ਦੀ ਕਿਹੜੀ ਗੱਲ ਹੈ? ਧੰਨ ਧੰਨ ਸਤਿਗੁਰੂ ਗੁਰੂ ਤੇਗ ਬਹਾਦਰ ਜੀ ਪਟਨਾ ਸਾਹਿਬ ਗਏ। ਪਟਨਾ ਸਾਹਿਬ ਉਹਨਾਂ ਨੇ ਬਾਹਰ ਇੱਕ ਬਾਗ ਦੇ ਵਿੱਚ ਆਪਣਾ ਬਸੇਰਾ ਕੀਤਾ। ਉਹ ਬਾਗ ਜੋ ਸੀ ਉਹ ਕਰੀਮ ਬਖਸ਼ ਤੇ ਰਹੀਮ ਬਖਸ਼ ਦੋ ਭਰਾਵਾਂ ਦਾ ਸੀ। ਉਹ ਬਾਗ ਕਾਫੀ ਦੇਰ ਤੋਂ ਸੁੱਕਾ ਪਿਆ ਸੀ।
ਉਸ ਨੂੰ ਪਤਾ ਨਹੀਂ ਕਿਸੇ ਫਕੀਰ ਨੇ ਸ਼ਰਾਪ ਦਿੱਤਾ ਸੀ, ਇਸ ਕਰਕੇ ਉਹ ਬਾਗ ਜਿਹੜਾ ਸੀ ਸੁੱਕ ਗਿਆ ਸੀ। ਗੁਰੂ ਸਾਹਿਬ ਗਏ, ਗੁਰੂ ਸਾਹਿਬ ਨੇ ਉਸ ਬਾਗ ਦੇ ਵਿੱਚ ਬੈਠੇ, ਉਸ ਬਾਗ ਦੇ ਵਿੱਚ ਸੰਗਤ ਹੋਈ ਤਾਂ ਮਾਲੀ ਦੇਖਦਾ ਹੈ ਕਿ ਬਾਗ ਦੇ ਵਿੱਚ ਬੂਟਿਆਂ ਦੇ ਕੁਰੰਬਲਾਂ ਨਿਕਲਣ ਲੱਗ ਪਈਆਂ। ਉਸਨੇ ਜਾ ਕੇ ਕਰੀਮ ਬਖਸ਼ ਨੂੰ, ਨਵਾਬ ਜੋ ਸਨ ਤੇ ਰਹੀਮ ਬਖਸ਼ ਦੋਨੇ ਭਰਾ, ਉਹਨਾਂ ਨੂੰ ਜਾ ਕੇ ਦੱਸਿਆ ਕਿ ਬਾਗ ਜਿਹੜਾ ਕਿ ਸੁੱਕਾ ਪਿਆ ਸੀ, ਹਰਾ ਨਹੀਂ ਸੀ ਹੁੰਦਾ, ਉਸ ਵਿੱਚ ਸਾਰੇ ਬੂਟੇ ਹਰੇ ਹੋਣ ਲੱਗ ਪਏ ਹਨ। ਨਵਾਬ ਕਰੀਮ ਬਖਸ਼, ਰਹੀਮ ਬਖਸ਼ ਦੋਨੇ ਆਏ, ਆ ਕੇ ਦੇਖਿਆ, ਗੁਰੂ ਜੀ ਨੂੰ ਨਮਸਕਾਰ ਕੀਤੀ, ਗੁਰੂ ਜੀ ਦੇ ਸ਼ਬਦ ਸੁਣੇ, ਬਾਣੀ ਸੁਣੀ ਅਤੇ ਗੁਰੂ ਸਾਹਿਬ ਨੇ ਪੁੱਛਿਆ ਕਿ ਇਹ ਬਾਗ ਕਿਸ ਦਾ ਹੈ? ਤਾਂ ਅੱਗੋਂ ਉਹ ਦੋਨੇ ਹੀ ਕਹਿੰਦੇ ਜੀ ਇਹ ਬਾਗ ਗੁਰੂ ਜੀ ਤੁਹਾਡਾ ਹੀ ਹੈ। ਉਹ ਗੁਰੂ ਦੇ ਚਰਨ ਪੈਣ ਕਰਕੇ ਗੁਰੂ ਦੀ ਬਾਣੀ ਜੋ ਉਸ ਬਾਗ ਦੇ ਵਿੱਚ ਗਾਈ ਗਈ, ਉਸ ਬਾਣੀ ਕਰਕੇ ਉਹ ਬਾਗ ਹਰਿਆ ਭਰਿਆ ਹੋ ਗਿਆ। ਫਿਰ ਅੱਜ ਵੀ ਉਹ ਗੁਰੂ ਕਾ ਬਾਗ ਹੀ ਕਹਿਲਾਂਦਾ ਹੈ ਅਤੇ ਉਸ ਥਾਂ ਦੇ ਉੱਤੇ ਗੁਰਦੁਆਰਾ ਹੈ, ਕੋਈ ਵੀ ਹੈ, ਉਹ ਗੁਰੂ ਦੀ ਯਾਦ ਦੇ ਵਿੱਚ ਉਹ ਜਗ੍ਹਾ ਉੱਥੇ ਗੁਰੂ ਕਾ ਬਾਗ ਗੁਰਦੁਆਰਾ ਪਟਨਾ ਸਾਹਿਬ ਦੇ ਵਿੱਚ ਹੈ। ਉਹ ਸਤਿਗੁਰੂ ਜੀ ਇੱਥੇ ਵੀ ਸਾਨੂੰ ਇਹ ਉਪਦੇਸ਼ ਕਰਦੇ ਹਨ, ਗੁਰ ਵਣ ਤਿਨ ਹਰਿਆ ਕੀਤਿਆ, ਨਾਨਕ ਕਿਆ ਮਨੁੱਖ। ਗੁਰੂ ਨੇ ਤਾਂ ਵਣ ਜੰਗਲ, ਜੰਗਲ ਦੇ ਤੀਲੇ ਤੱਕ ਹਰੇ ਕਰ ਦਿੱਤੇ, ਤੇ ਇਹ ਮਨੁੱਖ ਦੀ ਕਿਹੜੀ ਗੱਲ ਹੈ? ਇਹ ਮਨੁੱਖ ਗੁਰੂ ਦੀ ਬਾਣੀ ਦੇ ਨਾਲ ਜੁੜੇ, ਇਸ ਦਾ ਤਨ ਵੀ ਹਰਿਆ ਹੋ ਜਾਵੇਗਾ ਅਤੇ ਮਨ ਵੀ ਹਰਿਆ ਹੋ ਜਾਵੇਗਾ, ਇਹ ਮਨ ਵੀ ਨਾਮ ਰਸ ਦੇ ਨਾਲ ਭਰ ਜਾਵੇਗਾ। ਗੱਲ ਉਸ ਵਾਹਿਗੁਰੂ ਦੀ ਬਾਣੀ ਦੇ ਨਾਲ ਜੁੜਨ ਨਾਲ ਹੈ। ਜੇ ਅਸੀਂ ਬਾਣੀ ਦੇ ਨਾਲ ਜੁੜੀਏ, ਗੁਰੂ ਦੇ ਨਾਲ ਜੁੜੀਏ, ਗੁਰੂ ਦਾ ਵਾਸਾ ਸਾਡੇ ਹਿਰਦੇ ਵਿੱਚ ਹੋਵੇ। ਗੁਰੂ ਦਾ ਵਾਸਾ ਕੀ ਹੈ? ਗੁਰੂ ਦਾ ਸ਼ਬਦ। ਗੁਰੂ ਦਾ ਸ਼ਬਦ ਸਾਡੇ ਹਿਰਦੇ ਵਿੱਚ ਵਸੇ, ਗੁਰੂ ਦੇ ਸ਼ਬਦ ਦੇ ਰਾਹੀਂ ਅਸੀਂ ਉਸ ਵਾਹਿਗੁਰੂ ਦੀਆਂ ਸਿਫਤ ਸਲਾਹਾਂ ਕਰੀਏ, ਗੁਰੂ ਦੀ ਸੰਗਤ ਦੇ ਵਿੱਚ ਆ ਕੇ ਉਸ ਵਾਹਿਗੁਰੂ ਦੇ ਸ਼ਬਦਾਂ ਦੇ ਰਾਹੀਂ ਗੁਣ ਗਾਈਏ, ਤਾਂ ਸਾਡਾ ਮਨ ਅਤੇ ਤਨ ਜੋ ਹੈ ਇਹ ਵੀ ਹਰਿਆ ਹੋ ਜਾਵੇਗਾ। ਸਤਿਗੁਰੂ ਕਿਰਪਾ ਕਰਨ, ਆਪਣੀ ਬਖਸ਼ਿਸ਼ ਕਰਨ, ਅਸੀਂ ਗੁਰੂ ਦੀ ਬਖਸ਼ੀ ਹੋਈ ਬਾਣੀ ਦੇ ਨਾਲ ਜੁੜ ਸਕੀਏ ਤੇ ਆਪਣਾ ਇਹ ਜੀਵਨ ਜੋ ਹੈ ਸਫਲਾ ਕਰ ਸਕੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।